Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਮਨਦੀਪ ਜੋਤ ਸਿੰਘ। ਇਸ ਵੇਲੇ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਬਰਨਾਲਾ ਤੋਂ, ਜਿੱਥੇ ਪੋਸ਼ ਕਲੋਨੀ ਦੇ ਵਿੱਚ ਬਣੇ ਇੱਕ ਮਹਿਲ ਵਰਗੇ ਘਰ ਦੇ ਵਿੱਚੋਂ ਚਾਰ ਲਾਸ਼ਾਂ ਬਰਾਮਦ ਹੋਈਆਂ ਨੇ। ਚਾਰ ਲਾਸ਼ਾਂ ਬਰਾਮਦ ਹੋਈਆਂ ਨੇ ਔਰ ਇਹ ਚਾਰ ਲਾਸ਼ਾਂ ਇੱਕੋ ਪਰਿਵਾਰ ਦੀਆਂ ਨੇ। ਦੱਸ ਦਈਏ ਕਿ ਵਿਅਕਤੀ ਨੇ ਪਹਿਲਾਂ ਆਪਣੇ ਪਰਿਵਾਰ ਦੇ ਵਿੱਚ ਜਿਹੜੇ ਮੈਂਬਰ ਸੀ, ਪਹਿਲਾਂ ਆਪਣੀ ਕੁੜੀ ਨੂੰ ਗੋਲੀ ਮਾਰੀ, ਆਪਣੀ ਮਾਂ ਨੂੰ ਗੋਲੀ ਮਾਰੀ, ਫਿਰ ਆਪਣੇ ਘਰ ਦੇ ਪਾਲਤੂ ਕੁੱਤੇ ਨੂੰ ਗੋਲੀ ਮਾਰੀ ਤੇ ਉਸ ਤੋਂ ਬਾਅਦ ਜਦੋਂ ਉਹਦਾ ਜੀ ਨਹੀਂ ਭਰਿਆ ਤਾਂ ਉਸਨੇ ਆਪਣੇ ਆਪ ਨੂੰ ਹੀ ਗੋਲੀ ਮਾਰ ਲਈ ਤੇ ਸਾਰਾ ਕੁਝ ਖਤਮ ਕਰ ਲਿਆ। ਦੇਖ ਸਕਦੇ ਹੋ ਮਹਿਲ ਵਰਗੇ ਘਰ ਜਿਹੜੇ ਨੇ ਬਣੇ ਧਰੇ ਰਹਿ ਜਾਂਦੇ ਨੇ, ਇੱਥੇ ਪੱਥਰ ਜਿਹੜੇ ਨੇ ਪੱਥਰ ਹੀ ਰਹਿ ਜਾਂਦੇ ਨੇ, ਪਰ ਜਦੋਂ ਜਿਹੜੇ ਘਰ ਦੇ ਵਿੱਚ ਕੋਈ ਜੀ ਨਹੀਂ, ਜਿਹੜੇ ਘਰ ਦੇ ਵਿੱਚ ਕੋਈ ਜਿਹੜਾ ਹੈਗਾ ਮੈਂਬਰ ਨਹੀਂ ਜਿਉਂਦਾ, ਤਾਂ ਫਿਰ ਉਸ ਘਰ ਦਾ ਵੀ ਕੀ ਕਰਨਾ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰ ਹੈ, ਜਾਣਿਆ ਮਾਣਿਆ ਇਹ ਨਾਮ ਹੈਗਾ ਕੁਲਬੀਰ ਮਾਨ, ਮੁੰਡੇ ਦਾ ਨਾਮ ਦੱਸਿਆ ਜਾ ਰਿਹਾ ਹੈਗਾ। ਅਮੀਰ ਜ਼ਿਆਦਾ, ਬਹੁਤ ਜ਼ਿਆਦਾ ਕਿਹਾ ਜਾ ਰਿਹਾ ਕਿ ਰਸੂਖ ਰੱਖਦਾ ਹੈ। ਬਰਨਾਲੇ ਸ਼ਹਿਰ ਦੇ ਵਿੱਚ ਅਕਾਲੀ ਦਲ ਪਾਰਟੀ ਨਾਲ ਵੀ ਜੁੜਿਆ ਰਿਹਾ ਹੈਗਾ ਤੇ ਦੂਜੇ ਪਾਸੇ ਇਸ ਦੀ ਧੀ ਜਿਹੜੀ ਹੈ ਕੈਨੇਡਾ ਤੋਂ ਆਈ ਸੀ ਛੁੱਟੀਆਂ ਕੱਟਣ, ਪਰ ਇਸ ਨੂੰ ਕੀ ਪਤਾ ਸੀ ਕਿ ਇਸ ਦੇ ਬਾਪ ਨੇ ਗੋਲੀ ਮਾਰ ਦੇਣੀ ਹੈ। ਪਰ ਮਸਲਾ ਜੋ ਵੀ ਬਣਿਆ ਹੋਵੇ, ਮਾਮਲਾ ਜੋ ਵੀ ਬਣਿਆ ਹੋਵੇ, ਹਾਲਾਤ ਜੋ ਵੀ ਬਣੇ ਹੋਣ, ਪਰ ਇੱਕ ਦੂਜੇ ਨੂੰ ਮਾਰ ਮੁਕਾਉਣਾ ਕੋਈ ਚੰਗੀ ਗੱਲ ਤਾਂ ਨਹੀਂ, ਨਾ ਹੀ ਕੋਈ ਜਿਹੜਾ ਇਹ ਇਨਸਾਫ ਹੈ ਕਿਤੋਂ ਦਾ। ਦੇਖ ਸਕਦੇ ਹੋ ਕਿਵੇਂ ਸਾਰਾ ਪਰਿਵਾਰ ਰੋ ਰਿਹਾ, ਕੁਰਲਾ ਰਿਹਾ। ਇਹ ਮਹਿਲ ਵਰਗਾ ਘਰ ਜਿਹੜਾ, ਇਹ ਪੱਥਰ, ਇਹ ਸੰਗਮਰਮਰ ਜਿਹੜੇ ਹੈ, ਇਹ ਇਸ ਤਰ੍ਹਾਂ ਹੀ ਰਹਿ ਜਾਣੇ ਹੈ, ਪਰ ਜੀਆਂ ਨੇ ਤਾਂ ਕਦੇ ਵਾਪਸ ਨਹੀਂ ਆਉਣਾ। ਘਰ ਜੀਆਂ ਨਾਲ ਹੁੰਦਾ, ਮਕਾਨ ਜਿਹੜਾ ਹੁੰਦਾ ਉਹ ਜੀਆਂ ਨਾਲ ਹੁੰਦਾ, ਨਹੀਂ ਤਾਂ ਜਿਹੜਾ ਤੁਸੀਂ ਦੇਖ ਸਕਦੇ ਹੋ ਬੇਹੱਦ ਮੰਦਭਾਗੀ ਖਬਰ ਹੈ, ਚਾਰ ਜਣੇ ਮਰ ਚੁੱਕੇ ਨੇ ਇਸ ਘਰ ਦੇ। ਮਹਿਲ ਵਰਗਾ ਘਰ ਪਾਇਆ ਸੀ, ਪਰ ਮਹਿਲ ਵਰਗਾ ਘਰ ਵੀ ਕੀ ਕਰਨਾ ਜਦੋਂ ਇਸ ਦੇ ਵਿੱਚ ਕੋਈ ਰਹਿਣ ਨੂੰ ਹੀ ਨਹੀਂ ਬਚਿਆ। ਇਸ ਨੇ ਆਪਣੀ ਧੀ ਦੇ ਗੋਲੀ ਮਾਰੀ, ਉਸ ਤੋਂ ਬਾਅਦ ਆਪਣੇ ਪਾਲਤੂ ਕੁੱਤੇ ਦੇ ਗੋਲੀ ਮਾਰੀ, ਆਪਣੀ ਮਾਂ ਦੇ ਗੋਲੀ ਮਾਰੀ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਖਤਮ ਕਰ ਲਿਆ ਗੋਲੀ ਮਾਰ ਕੇ। ਬੇਹੱਦ ਮੰਦਭਾਗੀ ਖਬਰ ਹੈ। ਤਾਂ ਹੀ ਕਹਿੰਦੇ ਨੇ ਸਿਆਣੇ ਕਿ ਜਿਹੜੇ ਘਰ ਦੇ ਵਿੱਚ ਰੌਣਕਾਂ ਰਹਿੰਦੀਆਂ ਉਹੀ ਘਰ ਹੁੰਦਾ। ਜਿਹੜੇ ਘਰ ਦੇ ਵਿੱਚ ਸੰਗਮਰਮਰ ਲੱਗਿਆ ਹੋਵੇ, ਚੰਗਾ ਪੱਥਰ ਤੁਸੀਂ ਲਵਾ ਸਕਦੇ ਹੋ, ਸੰਗਮਰਮਰ ਤੁਸੀਂ ਲਵਾ ਸਕਦੇ ਹੋ, ਪੈਸਾ ਤੁਸੀਂ ਲਾ ਸਕਦੇ ਹੋ, ਪਰ ਪੈਸੇ ਦੇ ਨਾਲ, ਪੱਥਰਾਂ ਦੇ ਨਾਲ ਖੁਸ਼ੀਆਂ ਨਹੀਂ ਖਰੀਦ ਸਕਦੇ। ਇਹ ਸਭ ਤੋਂ ਵੱਡੀ ਉਦਾਹਰਨ ਤੁਹਾਡੇ ਸਾਹਮਣੇ ਹੈ। ਕਿੱਡਾ ਵੱਡਾ ਮਹਿਲ ਵਰਗਾ ਘਰ ਪਾ ਕੇ ਛੱਡ ਗਿਆ ਤੇ ਸਾਰਾ ਟੱਬਰ ਆਪ ਹੀ ਖਤਮ ਕਰ ਲਿਆ। ਹਾਲਾਤ ਜਿਹੜੇ ਮਰਜ਼ੀ ਬਣੇ ਹੋਣ, ਅਸੀਂ ਇਹ ਨਹੀਂ ਕਹਿੰਦੇ ਕਿ ਹਾਲਾਤ ਕੀ ਬਣੇ ਹੋਣੇ ਆ, ਬੰਦਾ ਬਾਅਦ ਦੇ ਵਿੱਚ ਕਹਿ ਦਿੰਦਾ ਕਿ ਹਾਲਾਤ ਹੀ ਇਹੋ ਜਿਹੇ ਬਣ ਗਏ ਸੀ। ਹਾਲਾਤਾਂ ਦਾ ਨਹੀਂ ਗੱਲ ਹੁੰਦੀ, ਪਰ ਜਦੋਂ ਤੁਹਾਡੇ ਦਿਮਾਗ ਨੂੰ ਜਿਹੜਾ ਦੇਖ ਸਕਦੇ ਹੋ ਫਤੂਰ ਚੜ੍ਹ ਜਾਂਦਾ, ਫਿਰ ਉਸ ਤੋਂ ਬਾਅਦ ਸਾਰਾ ਕੁਝ ਇਸਨੇ ਮਾਰ ਮੁਕਾਇਆ, ਆਪਣੇ ਘਰ ਦਾ ਪਾਲਤੂ ਕੁੱਤਾ ਤੱਕ ਨਹੀਂ ਛੱਡਿਆ। ਬਰਨਾਲੇ ਦਾ ਤੇ ਅਕਾਲੀ ਦਲ ਦੇ ਵਿੱਚ ਚੰਗਾ ਖਾਸਾ ਰਸੂਖ ਵੀ ਰੱਖਦਾ ਸੀ, ਪਰ ਦੇਖੋ ਹੁਣ ਕੀ ਰਹਿ ਗਿਆ ਪਿੱਛੇ ਸਿਵਾਏ ਰੋਣ ਤੋਂ। ਸਾਰਾ ਪਰਿਵਾਰ ਰੋ ਰਿਹਾ, ਕੁਰਲਾ ਰਿਹਾ, ਚੀਕਾਂ ਮਾਰ ਰਿਹਾ, ਪਰ ਉਹਨਾਂ ਦੇ ਘਰ ਦੇ ਜੀ ਚਾਰ ਜੀ ਜਿਹੜੇ ਹੈ ਉਹ ਜਹਾਨੋਂ ਰੁਖਸਤ ਹੋ ਗਏ ਹੈ। ਕੈਨੇਡਾ ਤੋਂ ਆਈ ਸੀ ਕੁੜੀ, ਆਪਣੇ ਘਰ ਛੁੱਟੀਆਂ ਕੱਟਣ, ਪਰ ਉਸ ਨੂੰ ਕੀ ਪਤਾ ਸੀ ਜਦੋਂ ਉਸਨੇ ਘਰ ਜਾਣਾ ਤਾਂ ਉਸਦੇ ਹੀ ਪਿਓ ਨੇ ਉਸ ਨੂੰ ਮਾਰ ਦੇਣਾ ਹੈਗਾ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਅਸਲ ਦੇ ਵਿੱਚ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਪੇਸ਼ੈਂਸ ਮੁੱਕਦਾ ਜਾ ਰਿਹਾ ਹੈ, ਸਬਰ ਮੁੱਕਦਾ ਜਾ ਰਿਹਾ ਹੈਗਾ। ਜਦੋਂ ਤੁਹਾਡੇ ਕੋਲ ਸਬਰ ਨਹੀਂ ਰਹਿੰਦਾ, ਜਦੋਂ ਤੁਹਾਡੇ ਕੋਲ ਚੀਜ਼ਾਂ ਸਹਿਣ ਦਾ ਜਾਂ ਕੋਈ ਹਾਲਾਤ ਬਣਦੇ ਆ, ਜੇ ਤੁਸੀਂ ਸਹਿ ਨਹੀਂ ਕਰ ਸਕਦੇ ਤਾਂ ਫਿਰ ਤੁਸੀਂ ਇਹੋ ਜਿਹਾ ਕਾਰਾ ਕਰਦੇ ਹੋ ਆ ਜਿਹੜਾ ਤੁਹਾਡੇ ਸਾਹਮਣੇ। ਇਹ ਕਾਰੇ ਦੇ ਨਾਲ ਤੁਸੀਂ ਨਹੀਂ ਭੁਗਤਦੇ, ਤੁਹਾਡੀਆਂ ਪੀੜ੍ਹੀਆਂ ਤੱਕ ਭੁਗਤਦੀਆਂ ਨੇ। ਹੁਣ ਇਸ ਬੱਚੀ ਦਾ ਕੀ ਕਸੂਰ ਸੀ? ਇਸ ਦੀ ਉਮਰ ਸੋਲਾਂ ਸਤਾਰਾਂ ਸਾਲ ਲੱਗ ਰਹੀ ਹੈ ਮਹਿਜ, ਤੇ ਇਸ ਨੂੰ ਵੀ ਇਸ ਦੇ ਪਿਓ ਨੇ ਗੋਲੀ ਮਾਰ ਕੇ ਮਾਰ ਮੁਕਾਇਆ। ਸਾਰਾ ਪਰਿਵਾਰ, ਰਿਸ਼ਤੇਦਾਰ ਆ ਕੇ ਰੋ ਰਹੇ ਨੇ, ਚੀਕਾਂ ਮਾਰ ਰਹੇ ਨੇ, ਕੁਰਲਾ ਰਹੇ ਨੇ। ਹੁਣ ਉਹ ਕੀ ਕਰਨ, ਕਿੱਥੇ ਜਾਣ? ਇਸ ਘਰ ਦੇ ਵਿੱਚ ਰਹਿਣਾ ਵੀ ਉਹਨਾਂ ਨੂੰ ਦੁੱਭਰ ਲੱਗ ਰਿਹਾ ਹੋਣਾ ਜਿਸ ਹਿਸਾਬ ਦਾ ਮਾਹੌਲ ਬਣਿਆ। ਚਾਰ ਲਾਸ਼ਾਂ ਘਰ ਦੇ ਵਿੱਚੋਂ ਬਰਾਮਦ ਹੋਈਆਂ, ਜ਼ਿੰਦਗੀ ਖਤਮ ਕਰ ਲਈ ਹੈ ਚਾਰਾਂ ਨੇ, ਆਪ ਹੀ ਜਿਹੜਾ ਜ਼ਿੰਦਗੀ ਖਤਮ ਕੀਤੀ। ਉਸ ਤੋਂ ਬਾਅਦ ਦੇਖੋ ਕੀ ਤਸਵੀਰਾਂ, ਸਿੱਧਾ ਲੈ ਚੱਲਦੇ ਹਾਂ ਤੁਹਾਨੂੰ ਮੌਕੇ ਦੀ ਵੀਡੀਓ ਤੱਕ।